ਮੈਂ ਨਾ ਆਪਣੀ ਐਂਬੂਲੈਂਸ ਲੈ ਕੇ ਖੜ੍ਹਾ ਸੀਗਾ ਜੀ ਬਾਹਰ। ਇੱਕ ਮੁੰਡਾ ਆਇਆ ਪਹਿਲਾਂ, ਮੈਨੂੰ ਪੁੱਛ ਰਿਹਾ ਕਿ ਵੀ ਚਿੱਟੇ ਦਾ ਇੰਜੈਕਸ਼ਨ ਹੈਗਾ? ਠੀਕ ਹੈ, ਅਸੀਂ ਇੱਥੇ ਐਂਬੂਲੈਂਸ ਦਾ ਕੰਮ ਕਰਦੇ ਹਾਂ, ਬਾਹਰ ਸਾਡਾ ਦਫ਼ਤਰ ਆ।
ਸਿਵਲ ਹਸਪਤਾਲ ਦੇ ਬਾਹਰ?
ਹਾਂਜੀ, ਅਤੇ ਮੈਂ ਉਹਨੂੰ ਇਹ ਗੱਲ ਕਹੀ, ਮੈਂ ਨਾ ਫੋਨ 'ਤੇ ਗੱਲ ਕਰ ਰਿਹਾ ਸੀਗਾ ਘਰੇ। ਮੈਂ ਕਿਹਾ ਯਾਰ, ਮੈਂ ਫੋਨ ਕੱਟਿਆ, ਮੈਂ ਕਿਹਾ ਯਾਰ ਮੈਂ ਗੱਲ ਕਰ ਰਿਹਾ, ਮੇਰੇ ਘਰ ਦੇ ਕੀ ਮੈਨੂੰ ਸੋਚਣਗੇ, ਹੈ ਨਾ?
ਹਾਂ।
ਅਤੇ ਇੰਨੇ ਨੂੰ ਕਹਿ ਕੇ ਮੈਂ ਪਰਾਂ ਹਟਿਆ। ਮੈਨੂੰ ਇੱਧਰ ਅਸੀਂ ਉੱਥੋਂ ਗੱਡੀ ਕੱਢੀ, ਮੈਂ ਆਪਣੇ ਦਫ਼ਤਰ ਅੱਗੇ ਗੱਡੀ ਲਾਈ, ਉਦੋਂ ਨੂੰ ਉਹ ਤਿੰਨ ਦੋ ਮੁੰਡੇ ਉਹਨੇ ਹੋਰ ਸੱਦ ਲਏ।
ਅੱਛਾ।
ਆਏ, ਬਸ ਆ ਕੇ ਗਲ ਪੈ ਗਏ ਵੀਰੇ ਸਿੱਧਾ।
ਉਹਨਾਂ ਦੇ ਕੋਲ ਤੇਜ਼ਧਾਰ ਹਥਿਆਰ ਵਗੈਰਾ ਸੀਗੇ?
ਇੰਨਾ ਨਹੀਂ ਪਤਾ ਵੀਰੇ ਕੀ ਸੀਗਾ ਕੀ ਨਹੀਂ, ਕੜੇ ਕੁੜੇ ਉਹਨਾਂ ਦੇ ਪਾਏ ਹੋਏ ਸੀ।
ਕਿਸੇ ਨੂੰ ਜਾਣਦੇ ਹੋ ਉਹਨਾਂ ਚੋਂ ਕੋਈ ਬੰਦੇ?
ਨਹੀਂ ਵੀਰੇ, ਕਿਸੇ ਨੂੰ ਨਹੀਂ ਜਾਣਦੇ, ਕਿਸੇ ਨੂੰ ਵੀ ਨਹੀਂ ਜਾਣਦੇ ਵੀਰੇ।
ਅੱਛਾ, ਇਸ ਤੋਂ ਪਹਿਲਾਂ ਵੀ ਕਦੀ ਇੱਦਾਂ ਦੀ ਕੋਈ ਵਾਰਦਾਤ ਹੋਈ ਤੁਹਾਡੇ ਨਾਲ?
ਨਾ ਨਾ, ਕਦੇ ਨਹੀਂ ਹੋਈ ਯਾਰ ਵੀਰੇ।
ਅੱਛਾ।
ਤੁਸੀਂ ਕੀ ਕੰਮ ਕਰਦੇ ਹੋ?
ਹਾਂ, ਇੱਥੇ ਮੈਂ ਐਂਬੂਲੈਂਸ ਦਾ ਵੀਰੇ ਡਰਾਈਵਰ।
ਐਂਬੂਲੈਂਸ ਚਲਾਉਂਦੇ ਹੋ?
ਹਾਂ।
ਤੇ ਹੁਣ ਡਾਕਟਰ ਨੇ ਕੀ ਦੱਸਿਆ ਸਿਰ 'ਤੇ?
ਡ ਡਾਕਟਰ ਨੇ ਵੀਰੇ ਟਾਂਕੇ ਲਾਏ ਆ, ਛੇ ਟਾਂਕੇ ਲੱਗੇ ਆ।
ਅੱਛਾ, ਤੇ ਤੁਸੀਂ ਆਪਣੇ ਮਾਲਿਕ ਨੂੰ ਦੱਸਤਾ?
ਹਾਂਜੀ ਹਾਂਜੀ, ਦੱਸਤਾ ਵਾ।
ਤੇ ਕੋਈ ਸੀਸੀਟੀਵੀ ਵੀ ਆਈ ਹੋਈ ਹੈ?
ਹਾਂਜੀ।
ਠੀਕ ਹੈ। ਕਿੰਨੇ ਕੁ ਵਜੇ ਦੀ ਘਟਨਾ ਇਹ?
ਇਹ ਵੀਰੇ ਸਾਢੇ ਕੁ ਦਸ ਵਜੇ ਦੀ ਹੈਗੀ ਆ ਵੀਰੇ, ਸਾਢੇ ਕੁ ਦਸ ਵਜੇ।
ਦਸ ਕੋਈ ਕਿ ਦਸ ਦਸ ਸਾਢੇ ਕੁ ਦਸ ਦੀ ਗੱਲ ਹੈਗੀ ਹੈ ਇਹ। ਦਸ ਚੌਂਤੀ ਪੈਂਤੀ ਦੇ ਗੱਲ
ਅੱਛਾ, ਤੇ
ਹਾਂ।
ਮਿੰਟ ਹੈਗੀ ਹੈ।
ਕਿੰਨੇ ਕੁ ਜਾਣੇ ਸੀਗੇ ਇਹ?
ਤਿੰਨ ਜਣੇ ਸੀਗੇ ਵੀਰੇ।
ਬਾਅਦ 'ਚ ਤਿੰਨ
ਤੇ
ਹਾਂ
ਜਾਣੇ ਆਏ ਸੀਗੇ।
ਬਾਅਦ 'ਚ ਤਿੰਨ ਜਾਣੇ ਆਏ।
ਹਾਂ, ਪਹਿਲਾਂ
ਪਹਿਲਾਂ ਇੰਜੈਕਸ਼ਨ ਪਤਾ ਕਰਨ ਕਿੰਨੇ ਆਏ ਸੀ?
ਪਹਿਲੇ ਇਕੱਲਾ ਸੀਗਾ।
ਇੰਜੈਕਸ਼ਨ ਪਤਾ ਕਰਨ ਇੱਕ ਹੀ ਮੁੰਡਾ ਆਇਆ, ਬਾਅਦ 'ਚ ਉਹਨੇ ਦੋ ਬੰਦੇ ਹੋਰ ਸੱਦੇ ਆ।
ਅੱਛਾ। ਅੱਛਾ, ਤੇ ਕੀ ਕਹਿੰਦਾ ਆ ਕੇ ਵੀ ਇੰਜੈਕਸ਼ਨ ਦਿਓ?
ਹਾਂ।